ਮੈਂ ਵੇਖਿਆ ਕਿਸੇ ਸੱਜਣ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਨੇਕ, ਇਮਾਨਦਾਰ, ਚੜ੍ਹਦੀ ਕਲਾ ਵਾਲੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਕਿਰਦਾਰ ਦੇ ਉੱਤੇ ਉਂਗਲ ਚੁੱਕਣ ਦਾ ਯਤਨ ਕੀਤਾ ਗਿਆ। ਐਵੇਂ ਦੇ ਲੋਕ ਧਾਮੀ ਸਾਹਿਬ ਵਰਗੇ ਬਹੁਤ ਰੇਅਰ ਮਿਲਦੇ ਨੇ, ਜਿਨ੍ਹਾਂ ਦੀ ਕਥਨੀ ਤੇ ਕਰਨੀ ਇਕਸਾਰ ਹੁੰਦੀ ਹੈ। ਮੈਂ ਜਿੱਥੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਹੀ ਸਾਰੀ ਐਗਜ਼ੈਕਟਿਵ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਪਿਛਲੇ ਦਿਨੀਂ ਜਿਹੜੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਈ, ਉਹਦੇ ਵਿੱਚ ਵੀਹ ਕਰੋੜ ਰੁਪਈਆ ਹੜ੍ਹ ਮਾਰੇ ਲੋਕਾਂ ਦੇ ਲਈ ਰਾਖਵੇਂ ਕੀਤੇ। ਜਦੋਂ ਕਿਸੇ ਕਿਸਾਨ ਦੀ ਫਸਲ ਤਿਆਰ ਹੋ ਕੇ ਵੱਢੀ ਜਾਂਦੀ ਹੈ, ਬੌਲ ਲੱਗਦਾ ਹੈ, ਸਭ ਤੋਂ ਪਹਿਲਾਂ ਉਹ ਗੁਰੂ ਘਰ ਲਈ ਬੋਰੀਆਂ ਭਰ ਕੇ ਰੱਖਦਾ ਹੈ ਤੇ ਉਦੋਂ ਮਗਰੋਂ ਆਪਣਾ ਖਾਣ ਪੀਣ ਦਾ ਪ੍ਰਬੰਧ ਕਰਦਾ। ਅੱਜ ਜੇ ਪੰਜਾਬ ਦੀ ਕਿਸਾਨੀ ਮੁਸੀਬਤ ਦੇ ਵਿੱਚ ਹੈ, ਅੱਜ ਦੇ ਪੰਜਾਬ ਦੇ ਮਜ਼ਦੂਰ ਮੁਸੀਬਤ ਦੇ ਵਿੱਚ ਨੇ, ਅੱਜ ਜੇ ਪੰਜਾਬ ਦੇ ਦੁਕਾਨਦਾਰ, ਛੋਟੇ ਦੁਕਾਨਦਾਰ ਮੁਸੀਬਤ ਦੇ ਵਿੱਚ ਨੇ, ਉਹਨਾਂ ਦੀਆਂ ਫਸਲਾਂ ਘਰ ਘਾਟ ਤਬਾਹ ਹੋ ਗਏ, ਮਵੇਸ਼ੀ ਤਬਾਹ ਹੋ ਗਏ, ਤੇ ਸ਼੍ਰੋਮਣੀ ਕਮੇਟੀ ਨੇ ਗੁਰੂ ਦੇ ਆਸ਼ੇ ਅਨੁਸਾਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਗੁਰੂ ਦੀ ਗੋਲਕ ਦਾ ਮੂੰਹ ਗਰੀਬਾਂ ਵੱਲ ਖੋਲ੍ਹ ਦਿੱਤਾ, ਲੋੜਵੰਦਾਂ ਵੱਲ ਖੋਲ੍ਹ ਦਿੱਤਾ। ਇਸ ਗੱਲ ਲਈ ਮੈਂ ਸਾਰੀ ਐਗਜ਼ੈਕਟਿਵ ਦਾ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਪ੍ਰਧਾਨ ਸਾਹਿਬ ਨੇ ਬੜੀ ਦਰਿਆਦਿਲੀ ਦੇ ਨਾਲ ਜਿੱਥੇ ਲੋਕਾਂ ਨੂੰ ਰਾਸ਼ਨ ਦੀ ਲੋੜ ਸੀ, ਦਵਾਈਆਂ ਦੀ ਲੋੜ ਸੀ, ਮਵੇਸ਼ੀਆਂ ਦੇ ਲਈ ਚਾਰੇ ਦੀ ਲੋੜ ਸੀ, ਕਿਤੇ ਬੰਨ੍ਹ ਬੰਨ੍ਹਣ ਲਈ ਡੀਜ਼ਲ ਦੀ ਲੋੜ ਸੀ, ਕਿਤੇ ਮੈਨ ਪਾਵਰ ਦੀ ਲੋੜ ਸੀ, ਹਰੇਕ ਤਰ੍ਹਾਂ ਦੇ ਨਾਲ ਆਪਣੀ ਪੂਰੀ ਫੋਰਸ ਉੱਥੇ ਲਾਈ ਤੇ ਸਾਰੇ ਪ੍ਰਬੰਧ ਪ੍ਰਧਾਨ ਸਾਹਿਬ ਆਪ ਵੀ ਮੌਕੇ ਤੇ ਜਾ ਕੇ ਉੱਥੇ ਖੜ੍ਹੇ ਹੋਏ। ਇਸ ਲਈ ਉਹਨਾਂ ਦਾ ਧੰਨਵਾਦ ਕਰਦਾ। ਆ ਪਿਛਲੇ ਦਿਨੀਂ ਡੀਜ਼ਲ ਉਹਨਾਂ ਨੇ ਥਾਂ ਪਰ ਥਾਂ ਭੇਜਿਆ, ਪਰ ਕਿਸੇ ਨੇ ਰੌਲਾ ਪਾ ਲਿਆ ਵੀ ਡੀਜ਼ਲ ਕੋਈ ਹਲਕੇ ਦਾ ਇੰਚਾਰਜ ਵੰਡਦਾ। ਜਿਸ ਵੇਲੇ ਸ਼੍ਰੋਮਣੀ ਕਮੇਟੀ ਕੋਈ ਮਦਦ ਕਰਦੀ ਹੈ, ਉਹ ਕੋਈ ਰਾਤ ਦੇ ਹਨੇਰੇ ਦੇ ਵਿੱਚ ਨਹੀਂ ਕਰਦੀ। ਸ਼੍ਰੋਮਣੀ ਕਮੇਟੀ ਭਾਵੇਂ ਡੀਜ਼ਲ ਵੰਡੇ, ਭਾਵੇਂ ਲੰਗਰ ਵੰਡੇ, ਭਾਵੇਂ ਦਵਾਈਆਂ ਵੰਡੇ, ਭਾਵੇਂ ਚਾਰਾ ਵੰਡੇ, ਦਿਨ ਦੇ ਉਜਾਲੇ 'ਚ ਗੱਡੀਆਂ ਤੇ ਸਾਡੇ ਲੋਗੋ ਐਸਜੀਪੀਸੀ ਦੇ ਲੱਗੇ ਹੁੰਦੇ ਨੇ, ਸਾਡੇ ਬਕਾਇਦਾ ਮੁਲਾਜ਼ਮਾਂ ਨੇ ਵਰਦੀਆਂ ਪਾਈਆਂ ਹੁੰਦੀਆਂ, ਉਹਨਾਂ ਦੇ ਉੱਤੇ ਐਸਜੀਪੀਸੀ ਦੇ ਲੋਗੋ ਲੱਗੇ ਹੁੰਦੇ ਆ। ਤੇ ਜਿਸ ਵੇਲੇ ਉਹ ਸਾਰਾ ਕੁਝ ਵੰਡ ਰਹੇ ਨੇ, ਉਸ ਵੇਲੇ ਉੱਥੇ ਭਾਵੇਂ ਕੋਈ ਕਾਂਗਰਸੀ ਆ ਕੇ ਖੜ੍ਹਾ ਹੋ ਜੇ, ਭਾਵੇਂ ਕੋਈ ਅਕਾਲੀ ਦਲ ਦਾ, ਭਾਵੇਂ ਕੋਈ ਕਮਿਊਨਿਸਟ ਖੜ੍ਹਾ ਹੋ ਜੇ ਆ ਕੇ, ਸਾਨੂੰ ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ। ਭਾਵੇਂ ਕੋਈ ਮੁਸਲਮਾਨ ਵੀਰ ਹੋਵੇ, ਭਾਵੇਂ ਸਿੱਖ ਵੀਰ ਹੋਵੇ, ਭਾਵੇਂ ਕੋਈ ਹਿੰਦੂ ਵੀਰ ਹੋਵੇ, ਉੱਥੇ ਜਾਤਾਂ ਪਾਤਾਂ ਦਾ, ਮਜ਼ਹਬਾਂ ਦਾ ਫਿਰ ਵਖਰੇਵਾਂ ਨਹੀਂ ਕੀਤਾ ਜਾ ਸਕਦਾ, ਬੰਦੇ ਬੰਦੇ ਦੇ ਵਿੱਚ ਵਖਰੇਵਾਂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਦਦ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਤੇ ਲੈਣ ਵਾਲਾ ਕੋਈ ਵੀ ਹੋਵੇ, ਸ਼੍ਰੋਮਣੀ ਕਮੇਟੀ ਨੇ ਬਿਨਾਂ ਰੰਗ ਰੂਪ ਦੇਖੇ, ਬਿਨਾਂ ਜਾਤ ਪਾਤ ਦੇਖੇ ਉਹ ਸਾਰੇ ਲੋਕਾਂ ਦੀ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਵੀ ਹੈ ਤੇ ਗਾਂਹ ਵੀ ਕਰਨੀ ਹੈ। ਇਹ ਅਜੇ ਕੋਈ ਛੋਟਾ ਕੰਮ ਨਹੀਂ, ਹਜੇ ਤਾਂ ਇਹ ਸ਼ੁਰੂਆਤਾਂ ਨੇ। ਕਿਤੇ ਬੰਨ੍ਹ ਟੁੱਟਦੇ ਪਏ ਨੇ, ਕਿਤੇ ਦਸ ਦਸ ਫੁੱਟ ਰੇਤਾ ਪਈ ਹੈ, ਕਿਤੇ ਘਰਾਂ ਦੇ ਘਰ ਖਰਾਬ ਹੋ ਚੁੱਕੇ ਨੇ, ਕਿਤੇ ਬਹੁਤ ਵੱਡੇ ਪੱਧਰ ਤੇ ਜ਼ਮੀਨਾਂ ਖਰਾਬ ਹੋ ਗਈਆਂ, ਮਵੇਸ਼ੀ ਮਾਰੇ ਗਏ ਨੇ। ਬੜਾ ਔਖਾ ਹੋਣਾ ਪੰਜਾਬ ਨੂੰ ਇਸ ਸਾਰੇ ਵਾਕਿਏ ਦੇ ਵਿੱਚੋਂ ਨਿਕਲਣਾ, ਪਰ ਪੰਜਾਬੀ ਜਿੰਦਾ ਦਿਲ ਲੋਕ ਨੇ, ਉਹਨਾਂ ਨੇ ਹਰ ਹਾਲ ਜੈਕਾਰਿਆਂ ਦੀ ਗੂੰਜ ਦੇ ਨਾਲ ਇਹਦੇ ਵਿੱਚੋਂ ਬਾਹਰ ਨਿਕਲਣਾ। ਮੈਂ ਸ਼੍ਰੋਮਣੀ ਕਮੇਟੀ ਦੇ ਜਿੱਥੇ ਇੰਨੇ ਸ਼ਲਾਘਾਯੋਗ ਕੰਮ ਨੇ, ਉਹਨਾਂ ਸਾਰਿਆਂ ਦੀ ਤਾਰੀਫ ਕਰਦਾ ਤੇ ਤੁਹਾਨੂੰ ਸਾਰੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਜਿੱਥੇ ਕਿਤੇ ਸ਼੍ਰੋਮਣੀ ਕਮੇਟੀ ਦੇ ਰਾਹਤ ਕਾਰਜ ਚੱਲਦੇ ਪਏ ਨੇ, ਉਹਦੇ ਵਿੱਚ ਜੇ ਤੁਹਾਡੀ ਵਿੱਥ ਅਨੁਸਾਰ ਤੁਸੀਂ ਆਪਣਾ ਯੋਗਦਾਨ ਪਾਓ ਤਾਂ ਵੀ ਚੰਗੀ ਗੱਲ ਹੈ, ਨਹੀਂ ਤਾਂ ਸਰੀਰਕ ਤੌਰ ਤੇ ਜ਼ਰੂਰ ਪਰ ਜ਼ਰੂਰ ਆਪਣਾ ਆਪਣਾ ਯੋਗਦਾਨ ਪਾਓ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਜੋ ਉਹਨਾਂ ਦੇ ਮੂੰਹ ਤੇ ਆ ਉਹਨਾਂ ਦੇ ਦਿਲ 'ਚ ਹੈ, ਤੇ ਜਿਹੜਾ ਦਿਲ 'ਚ ਆ ਉਹਨਾਂ ਦੇ ਮੂੰਹ ਤੇ ਹੈ। ਉਹਨਾਂ ਨੇ ਸਾਰੇ ਐਗਜ਼ੈਕਟਿਵ ਦੀ ਸਲਾਹ ਨਾਲ ਅਸੀਂ ਇੱਕ ਸੁਰਤਾ ਨਾਲ ਇਹ ਫੈਸਲਾ ਕੀਤਾ ਵੀ ਵੀਹ ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਕੀਤਾ ਦਿੱਤਾ ਜਾਏ। ਜੇ ਲੋੜ ਪਈ ਤਾਂ ਅਸੀਂ ਗਾਂਹ ਵੀ ਵਿਚਾਰ ਕੇ ਹੋਰ ਵੱਧ ਰਾਸ਼ੀ ਵੀ ਜਿਹੜੀ ਹੈ ਉਹ ਹੜ੍ਹ ਪੀੜਤਾਂ ਦੇ ਭਲੇ ਦੇ ਲਈ ਖਰਚਣ ਲਈ ਹਮੇਸ਼ਾ ਤਤਪਰ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।